ਪਾਠ 14।
ਬਾਬਾ ਦੀਪ ਸਿੰਘ ਜੀ। ਬਾਬਾ ਦੀਪ ਸਿੰਘ ਦਾ ਨਾਂ ਸਿੱਖ ਇਤਿਹਾਸ ਵਿੱਚ ਬੜੇ ਮਾਣ ਨਾਲ ਲਿਆ ਜਾਂਦਾ ਹੈ। ਬਾਬਾ ਦੀਪ ਸਿੰਘ ਦੀ ਸ਼ਹੀਦੀ ਦੁਨੀਆ ਵਿੱਚ ਇੱਕ ਵਿਲੱਖਣ ਸਥਾਨ ਰੱਖਦੀ ਹੈ। ਇਹ ਸ਼ਹੀਦੀ ਸਿੱਧ ਕਰਦੀ ਹੈ ਕਿ ਇਹ ਸੱਚਾ ਦੇਸ਼ ਭਗਤ, ਗੁਰੂ ਦਾ ਇੱਕ ਸੱਚਾ ਸਿੱਖ, ਸੀਸ ਕਟਵਾ ਕੇ ਅਤੇ ਤਲੀ ਤੇ ਸੀਸ ਟਿਕਾ ਕੇ ਵੀ ਲੜ ਸਕਦਾ ਹੈ। ਇਹ ਸ਼ਹੀਦੀ ਇੱਕ ਸੱਚੇ ਸਿੱਖ ਦੀ ਦ੍ਰਿੜਤਾ ਦੀ ਅਮਰ ਕਹਾਣੀ ਹੈ। ਬਾਬਾ ਦੀਪ ਸਿੰਘ ਗੁਰੂ ਘਰ ਦਾ ਇੱਕ ਸੱਚਾ ਸ਼ਰਧਾਲੂ, ਗੁਰਬਾਣੀ ਦਾ ਰਸੀਆ, ਸ਼ਸਤਰ ਵਿੱਦਿਆ ਦਾ ਧਨੀ, ਰਹਿਣੀ ਬਹਿਣੀ ਅਤੇ ਬੋਲਚਾਲ ਚੱਜ ਆਚਾਰ ਪੱਖੋਂ ਪਰਿਪੱਕ ਸੀ। ਇਸ ਦਾ ਜਨਮ 27 ਜਨਵਰੀ 1682 ਈਸਵੀ ਨੂੰ ਪਹੂਵਿੰਡ, ਜ਼ਿਲ੍ਹਾ ਲਾਹੌਰ ਵਿਖੇ ਹੋਇਆ। ਆਪ ਦੇ ਪਿਤਾ ਦਾ ਨਾਂ ਭਾਈ ਭਗਤਾ ਸੰਧੂ ਤੇ ਮਾਤਾ ਦਾ ਨਾਂ ਜਿਊਣੀ ਸੀ। ਜਦੋਂ ਇਹ 5 ਸਾਲਾਂ ਦੇ ਸਨ, ਉਹਨਾਂ ਦੇ ਪਿਤਾ ਪਠਾਣਾਂ ਨਾਲ ਲੜਦੇ ਹੋਏ ਸ਼ਹੀਦ ਹੋ ਗਏ ਸਨ। ਇਸ ਲਈ ਇਸ ਦਾ ਪਾਲਣ ਪੋਸ਼ਣ ਮਾਤਾ ਜਿਊਣੀ ਨੇ ਹੀ ਕੀਤਾ। ਬਾਬਾ ਦੀਪ ਸਿੰਘ ਇੱਕ ਪ੍ਰਭਾਵਸ਼ਾਲੀ ਸ਼ਖਸੀਅਤ ਦਾ ਮਾਲਕ ਸੀ। ਜਦੋਂ ਇਹ ਜਵਾਨ ਹੋਇਆ, ਇਸ ਦਾ ਸੁਡੌਲ ਸਰੀਰ, ਸੁੰਦਰ ਚਿਹਰਾ, ਲੰਮਾ ਕੱਦ ਵੇਖ ਕੇ ਲੋਕ ਹੈਰਾਨ ਹੁੰਦੇ ਸਨ। ਇਸ ਦੀਆਂ ਅੱਖਾਂ ਵਿੱਚ ਇੱਕ ਅਨੋਖੀ ਚਮਕ ਤੇ ਬੋਲ ਬਾਣੀ ਵਿੱਚ ਇੱਕ ਅਨੋਖੀ ਮਿਠਾਸ ਸੀ। ਇਸ ਨੂੰ ਘੁਲਣ, ਮੁਗਦਰ ਚੁੱਕਣ, ਗੱਤਕਾ ਖੇਡਣ, ਘੋੜਸਵਾਰੀ ਕਰਨ ਤੇ ਨੇਜੇਬਾਜ਼ੀ ਦਾ ਬਹੁਤ ਸ਼ੌਕ ਸੀ। ਆਪ ਦੇ ਪਿਤਾ ਗੁਰੂ ਗੋਬਿੰਦ ਸਿੰਘ ਜੀ ਦੇ ਪੱਕੇ ਸ਼ਰਧਾਲੂ ਸਨ। ਇੱਕ ਵਾਰ ਆਪ ਦੀ ਮਾਤਾ ਆਪ ਨੂੰ ਅਨੰਦਪੁਰ ਦੇ ਹੋਲੇ ਮੁਹੱਲੇ ਵਿਖੇ ਲੈ ਕੇ ਆਈ। ਆਪ ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨ ਕਰਕੇ ਧੰਨ ਹੋ ਗਏ। ਆਪ ਗੁਰੂ ਸਾਹਿਬ ਦੀ ਸ਼ਖਸੀਅਤ ਤੋਂ ਇੰਨੇ ਪ੍ਰਭਾਵਿਤ ਹੋਏ ਕਿ ਉਹਨਾਂ ਦੇ ਹੀ ਹੋ ਕੇ ਰਹਿ ਗਏ। 18 ਸਾਲਾਂ ਦੀ ਉਮਰ ਵਿੱਚ ਆਪ ਗੁਰੂ ਸਾਹਿਬ ਤੋਂ ਅੰਮ੍ਰਿਤ ਛਕ ਕੇ ਪੂਰਨ ਸਿੰਘ ਸਜ ਗਏ। ਆਪ ਗੁਰੂ ਸਾਹਿਬ ਦੀ ਇੱਛਾ ਅਨੁਸਾਰ ਉਹਨਾਂ ਦੇ ਚਰਨਾਂ ਦੀ ਸੇਵਾ ਕਰਨ ਲੱਗੇ। ਆਪ ਦੀ ਮਾਤਾ ਵਾਪਸ ਚਲੀ ਗਈ। ਆਪ ਗੁਰੂ ਸਾਹਿਬ ਦੀ ਸ਼ਰਨ ਵਿੱਚ ਰਹਿ ਕੇ ਦਲੇਰ ਯੋਧੇ, ਸਿਦਕੀ ਗੁਰਸੇਵਕ, ਸਾਹਿਤ ਦੇ ਰਸੀਏ ਬਣ ਗਏ। ਆਪ ਗੁਰਬਾਣੀ ਦਾ ਸ਼ੁੱਧ ਅਤੇ ਰਲ ਭਰਪੂਰ ਉਚਾਰਨ ਕਰਦੇ। ਆਪ ਦੀ ਗੁਰਮੁਖੀ ਵਿੱਚ ਲਿਖਾਈ ਸੁੰਦਰ ਅਤੇ ਕਲਾਤਮਕ ਸੀ। 1705 ਈਸਵੀ ਵਿੱਚ ਜਦੋਂ ਗੁਰੂ ਸਾਹਿਬ ਦਮਦਮਾ ਸਾਹਿਬ ਪੁੱਜੇ ਤਾਂ ਆਪ ਨੂੰ ਵੀ ਦਮਦਮਾ ਸਾਹਿਬ ਵਿਖੇ ਬੁਲਾ ਲਿਆ। ਆਪ ਨੇ ਇੱਥੇ ਰਹਿ ਕੇ ਬਾਬਾ ਜੀ ਦੀ ਬੀੜ ਤਿਆਰ ਕਰਨ ਵਿੱਚ ਭਾਈ ਮਨੀ ਸਿੰਘ ਦੀ ਮਦਦ ਕੀਤੀ। ਜਦੋਂ ਗੁਰੂ ਸਾਹਿਬ ਦੱਖਣ ਵੱਲ ਚਲੇ ਗਏ ਤਾਂ ਆਪ ਨੂੰ ਉੱਥੇ ਦਮਦਮਾ ਸਾਹਿਬ ਰਹਿਣ ਦਾ ਹੀ ਆਦੇਸ਼ ਕਰ ਗਏ। ਆਪ ਇੱਥੇ ਰਹਿ ਕੇ ਆਲੇ ਦੁਆਲੇ ਦੇ ਪਿੰਡਾਂ ਵਿੱਚ ਸਿੱਖੀ ਦਾ ਪ੍ਰਚਾਰ ਕਰਦੇ ਰਹੇ। 1708 ਈਸਵੀ ਵਿੱਚ ਗੁਰੂ ਸਾਹਿਬ ਦੀ ਸ਼ਹੀਦੀ ਤੋਂ ਬਾਅਦ ਜਦੋਂ ਬੰਦਾ ਬਹਾਦਰ ਪੰਜਾਬ ਆਇਆ ਤਾਂ ਆਪ ਉਸ ਨਾਲ ਰਲ ਕੇ ਲੜਾਈਆਂ ਲੜਦੇ ਰਹੇ। ਆਪ ਅੰਦਰ ਸਿੱਖੀ ਧਰਮ, ਖਾਲਸਾ ਪੰਥ ਦੇ ਗੁਰੂ ਧਾਮਾਂ ਦੀ ਸੁਰੱਖਿਆ ਕਰਨ ਦਾ ਜਜ਼ਬਾ ਬਹੁਤ ਬਲਵਾਨ ਹੋ ਚੁੱਕਾ ਸੀ।
ਅੰਮ੍ਰਿਤਸਰ ਗੁਰਮਤਿ ਅਤੇ ਗੁਰਬਾਣੀ ਦੇ ਪ੍ਰਵਾਹ ਦਾ ਅਪਾਰ ਕੇਂਦਰ ਸੀ। ਇਸ ਲਈ ਹਰ ਜ਼ਾਲਮ ਸਰਕਾਰ ਇਸ ਦੇ ਸ਼ਰਧਾਲੂਆਂ ਤੋਂ ਡਰਦੀ ਸੀ। ਅਹਿਮਦ ਸ਼ਾਹ ਅਬਦਾਲੀ ਨੇ ਕਈ ਵਾਰ ਸਿੰਘਾਂ ਨਾਲ ਪੰਗਾ ਲਿਆ ਤੇ ਬੁਰੀ ਤਰ੍ਹਾਂ ਹਾਰ ਖਾਧੀ। ਅਹਿਮਦ ਸ਼ਾਹ ਅਬਦਾਲੀ ਨੂੰ ਉਸ ਦੇ ਕਾਜ਼ੀਆਂ ਨੇ ਦੱਸਿਆ ਕਿ ਜਿੰਨੀ ਦੇਰ ਸਿੱਖਾਂ ਦੀ ਸ਼ਕਤੀ ਦੇ ਸੋਮੇ ਹਰਮੰਦਰ ਸਾਹਿਬ ਤੇ ਸਰੋਵਰ ਨੂੰ ਤਬਾਹ ਨਹੀਂ ਕੀਤਾ ਜਾਊ, ਓਨੀ ਦੇਰ ਤੁਸੀਂ ਸਿੱਖਾਂ ਨੂੰ ਹਰਾ ਨਹੀਂ ਸਕਦੇ। ਇਸ ਲਈ ਉਸ ਨੇ ਆਪਣੇ ਵਿਸ਼ਵਾਸਯੋਗ ਸਪਾਹ ਸਲਾਰ ਜਹਾਨ ਖਾਨ ਨੂੰ ਸਰੋਵਰ ਨੂੰ ਪੂਰਨ ਦਾ ਹੁਕਮ ਦਿੱਤਾ। ਉਸ ਨੇ ਹੁਕਮ ਮੰਨ ਕੇ ਸਰੋਵਰ ਦੇ ਦੁਆਲੇ ਇੱਕ ਵੱਡੀ ਫੌਜ ਬਿਠਾ ਦਿੱਤੀ। ਜਦੋਂ ਹਰਮੰਦਰ ਸਾਹਿਬ ਦੇ ਸਰੋਵਰ ਦੇ ਬੇਅਦਬੀ ਦੀ ਖਬਰ ਬਾਬਾ ਦੀਪ ਸਿੰਘ ਨੂੰ ਮਿਲੀ ਤਾਂ ਉਸ ਦਾ ਅੰਗ-ਅੰਗ ਫੜਕਣ ਲੱਗਾ। ਉਸ ਵੇਲੇ ਬਾਬਾ ਜੀ ਦੀ ਉਮਰ 75 ਸਾਲਾਂ ਦੀ ਸੀ। ਆਪ ਦੇ ਅੰਗ-ਅੰਗ ਵਿੱਚ ਮਰ ਮਿਟਣ ਦਾ ਜਜ਼ਬਾ ਜੋਸ਼ ਮਾਰਨ ਲੱਗਾ। ਆਪ ਬਹੁਤ ਸਾਰੇ ਸਿੰਘਾਂ ਨੂੰ ਲੈ ਕੇ ਗੁਰੂ ਦੀ ਕਾਸ਼ੀ ਅਰਥਾਤ ਦਮਦਮਾ ਸਾਹਿਬ ਤੋਂ ਅੰਮ੍ਰਿਤਸਰ ਵੱਲ ਤੁਰ ਪਏ। ਤਰਨਤਾਰਨ ਪੁੱਜ ਕੇ ਆਪ ਨੇ ਆਪਣੇ 18 ਸੇਰ ਦੇ ਖੰਡੇ ਨਾਲ ਧਰਤੀ ਤੇ ਲਕੀਰ ਖਿੱਚ ਕੇ ਲਲਕਾਰ ਕੇ ਕਿਹਾ, ਜੋ ਹਰਮੰਦਰ ਸਾਹਿਬ ਦੀ ਸੁਰੱਖਿਆ ਲਈ ਕੁਰਬਾਨ ਹੋਣਾ ਚਾਹੁੰਦੇ ਹਨ ਅਤੇ ਆਪਣੇ ਸੀਸ ਗੁਰੂ ਦੇ ਲੇਖੇ ਲਾਉਣਾ ਚਾਹੁੰਦੇ ਹਨ, ਉਹ ਲਕੀਰ ਟੱਪ ਕੇ ਮੇਰੇ ਵੱਲ ਆ ਜਾਣ। ਜਿਹੜੇ ਕੇਵਲ ਮੇਲਾ ਹੀ ਵੇਖਣਾ ਚਾਹੁੰਦੇ ਹਨ, ਉਹ ਪਿੱਛੇ ਠਹਿਰ ਜਾਣ। ਆਪ ਦੀ ਗਰਜ ਭਰੀ ਆਵਾਜ਼ ਸੁਣ ਕੇ ਬਹੁਤ ਸਾਰੇ ਸਿੰਘ ਲਕੀਰ ਟੱਪ ਕੇ ਆਪ ਨਾਲ ਆ ਰਲੇ। ਆਪ ਨੇ ਅਰਦਾਸਾ ਸੋਧਿਆ ਤੇ ਪ੍ਰਣ ਕੀਤਾ ਕਿ ਮੈਂ ਹਰ ਹਾਲਤ ਹਰਮੰਦਰ ਸਾਹਿਬ ਪੁੱਜਾਂਗਾ। ਆਪ ਆਪਣਾ ਜੱਥਾ ਲੈ ਕੇ ਦੁਸ਼ਮਣਾਂ ਦੀ ਫੌਜ ਦੀ ਵੱਡੀ ਗਿਣਤੀ ਦੀ ਪਰਵਾਹ ਨਾ ਕਰਦੇ ਹੋਏ ਸ੍ਰੀ ਦਰਬਾਰ ਸਾਹਿਬ ਦੀ ਸੁਰੱਖਿਆ ਲਈ ਕੁਰਬਾਨ ਹੋਣ ਲਈ ਤੁਰ ਪਏ। ਰਾਹ ਵਿੱਚ ਘੋਰ ਯੁੱਧ ਹੋਇਆ। ਦੋਹਾਂ ਪਾਸਿਆਂ ਤੋਂ ਯੋਧੇ ਮਾਰੇ ਜਾ ਰਹੇ ਸਨ। ਬਾਬਾ ਦੀਪ ਸਿੰਘ ਜੀ 18 ਸੇਰ ਦਾ ਖੰਡਾ ਇਉਂ ਚਲਾ ਰਹੇ ਸਨ ਜਿਵੇਂ ਕੋਈ ਜਵਾਨ ਸੋਟੀ ਨਾਲ ਗੱਤਕਾ ਖੇਡਿਆ ਕਰਦਾ ਹੈ। ਆਪ ਦੁਸ਼ਮਣ ਦੇ ਆਹੂ ਲਾਂਦੇ ਹੋਏ ਅੰਮ੍ਰਿਤਸਰ ਵੱਲ ਤੇਜ਼ੀ ਨਾਲ ਵਧ ਰਹੇ ਸਨ। ਜਦੋਂ ਆਪ ਲੜਦੇ ਹੋਏ ਚਾਟੀ ਵਿੰਡ ਅਪੜੇ ਤਾਂ ਆਪ ਦੀ ਗਰਦਨ ਉੱਤੇ ਵੈਰੀ ਦਾ ਇੱਕ ਅਜਿਹਾ ਵਾਰ ਹੋਇਆ ਕਿ ਆਪ ਦਾ ਸਿਰ ਧੜ ਨਾਲੋਂ ਵੱਖ ਹੋ ਕੇ ਡਿੱਗਣ ਲੱਗਾ। ਇਹ ਵੇਖ ਕੇ ਇੱਕ ਸਿੰਘ ਬੋਲਿਆ, ਸਿੰਘ ਸਾਹਿਬ, ਤੁਸੀਂ ਤਾਂ ਹਰਮੰਦਰ ਸਾਹਿਬ ਪੁੱਜਣ ਦਾ ਪ੍ਰਣ ਕੀਤਾ ਸੀ, ਪਰ ਤੁਹਾਡਾ ਸੀਸ ਤਾਂ ਇੱਥੇ ਹੀ ਡਿੱਗਦਾ ਜਾਪ ਰਿਹਾ ਹੈ। ਇਹ ਸੁਣ ਕੇ ਆਪ ਵਿੱਚ ਅਥਾਹ ਬਲ ਆ ਗਿਆ। ਆਪ ਨੇ ਆਪਣੇ ਖੱਬੇ ਹੱਥ ਨਾਲ ਡਿੱਗਦੇ ਸਿਰ ਨੂੰ ਗਿੱਚੀ ਤੋਂ ਚੰਗੀ ਤਰ੍ਹਾਂ ਘੁੱਟ ਕੇ ਫੜ ਲਿਆ ਤੇ ਸੱਜੇ ਹੱਥ ਨਾਲ ਆਪਣਾ ਖੰਡਾ ਪਹਿਲੇ ਵਾਂਗ ਇਹੋ ਵਾਹੁੰਦੇ ਅੱਗੇ ਵਧੀ ਗਏ ਜਿਵੇਂ ਕੁਝ ਵਾਪਰਿਆ ਹੀ ਨਾ ਹੋਵੇ। ਆਪ ਨੂੰ ਇਉਂ ਲੜਦਿਆਂ ਵੇਖ ਕੇ ਵੈਰੀ ਦੀ ਫੌਜ ਉੱਚੀ ਉੱਚੀ ਰੌਲਾ ਪਾਉਂਦੀ ਇਹ ਆਖ ਕੇ ਦੌੜ ਗਈ, ਅਸੀਂ ਇਹਨਾਂ ਨਾਲ ਨਹੀਂ ਲੜ ਸਕਦੇ, ਇਹ ਤਾਂ ਬਿਨਾਂ ਸਿਰ ਤੋਂ ਵੀ ਲੜ ਸਕਦੇ ਨੇ। ਵੇਖੋ, ਇੱਕ ਕਾਫਿਰ ਕਿਵੇਂ ਬਿਨਾਂ ਸਿਰ ਤੋਂ ਲੜ ਰਿਹਾ ਹੈ ਤੇ ਸਾਡੇ ਆਦਮੀ ਮਾਰੀ ਜਾ ਰਿਹਾ ਹੈ।
ਕਾਜੀ ਨੂਰਦੀਨ ਉਸ ਵੇਲੇ ਇੱਕ ਦਰਖਤ ਤੇ ਚੜ੍ਹਿਆ ਹੋਇਆ ਸੀ। ਉਹ ਵੀ ਕੁਰਲਾ ਉੱਠਿਆ, "ਕਰਾਮਾਤ, ਕਰਾਮਾਤ, ਇੱਕ ਕਾਫਰ ਬਿਨਾਂ ਸਿਰ ਤੋਂ ਲੜ ਰਿਹਾ ਹੈ।" ਆਪ ਇੱਕ ਹੱਥ ਨਾਲ ਸਿਰ ਸੰਭਾਲੀ ਤੇ ਦੂਜੇ ਹੱਥ ਨਾਲ ਖੰਡਾ ਚਲਾਂਦੇ ਹੋਏ ਅੱਗੇ ਵਧਦੇ ਜਾ ਰਹੇ ਸਨ। ਉਹਨਾਂ ਦਾ ਸਿਰ ਦਰਬਾਰ ਸਾਹਿਬ ਦੀ ਪਰਕਰਮਾ ਵਿੱਚ ਜਾ ਕੇ ਡਿੱਗਿਆ। ਇੰਜ ਆਪ ਪਰਕਰਮਾ ਵਿੱਚ ਪੁੱਜ ਗਏ ਤੇ ਗੁਰੂ ਦੇ ਚਰਨਾਂ ਵਿੱਚ ਸਮਾ ਗਏ। ਆਪ ਆਪਣਾ ਪ੍ਰਣ ਵੀ ਨਿਭਾ ਗਏ ਤੇ ਵੈਰੀ ਦੀ ਵੰਗਾਰ ਸਵੀਕਾਰ ਕਰਕੇ ਉਸ ਦਾ ਅਭਿਮਾਨ ਵੀ ਮਿੱਟੀ ਵਿੱਚ ਮਿਲਾ ਗਏ। ਇੱਕ ਗੁਰਦੁਆਰਾ ਉਸ ਸਥਾਨ ਉੱਤੇ ਬਣਾਇਆ ਹੋਇਆ ਹੈ ਜਿੱਥੇ ਉਹਨਾਂ ਦਾ ਸਿਰ ਜਾ ਕੇ ਡਿੱਗਿਆ ਸੀ ਤੇ ਦੂਜਾ ਹਰਮੰਦਰ ਸਾਹਿਬ ਦੀ ਪਰਕਰਮਾ ਵਿੱਚ ਬਣਿਆ ਹੋਇਆ ਹੈ। ਸ਼ਰਧਾਲੂ ਇਸ ਮਹਾਨ ਸ਼ਹੀਦ ਦੇ ਦਰਸ਼ਨ ਲਈ ਜਾਂਦੇ ਹਨ ਤੇ ਸਿਰ ਝੁਕਾ ਕੇ ਅਸ਼ੀਰਵਾਦ ਪ੍ਰਾਪਤ ਕਰਦੇ ਹਨ।